400 ਦੇ 2, 400 ਦੇ 2, 400 ਦੇ 2, ਜਿਹੜੇ ਬਾਜ਼ਾਰ 'ਚ ਮਿਲਦਾ 800 ਦਾ ਇੱਕ, ਇੱਥੇ MATU SHREE DASTAR ਨੇ ਕਰਤੇ 400 ਦੇ ਦੋ ਕੁੜਤੇ ਪਜਾਮੇ। ਲੈ ਜਾਓ 200 ਰੁਪਏ 'ਚ, ਚੱਕੋ 2 200, 2 200, 2 200। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 3-3 ਹਜ਼ਾਰ ਦੇ, ਇਹ ਵੀ ਕਰਤੇ 7-700 ਦੇ ਵਿੱਚ, 700 ਰੁਪਏ ਦੇ ਵਿੱਚ ਇਦਾਂ ਦਾ ਕੁੜਤਾ ਪਜਾਮਾ। ਰੰਗ ਜਿਹੜਾ ਮਰਜ਼ੀ ਲੈ ਜਾਓ ਤੁਸੀਂ, ਡਿਜ਼ਾਈਨ ਜਿੱਦਾਂ ਦਾ ਮਰਜ਼ੀ ਬਣਾ ਲਓ, ਕੁੜਤਾ ਪਜਾਮਾ ਬਣਾ ਲਓ ਤੁਸੀਂ, ਪਠਾਨੀ ਸੂਟ ਬਣਾ ਲਓ, ਭਾਵੇਂ ਤੁਸੀਂ ਸਲਵਾਰ ਸੂਟ ਬਣਾ ਲਓ।
ਆ ਚੱਕੋ ਰੇਮੰਡ ਦਾ ਕੁੜਤਾ ਪਜਾਮਾ, ਇਹ ਵੀ ਅਸੀਂ ਕੋਈ 1500 2000 ਦਾ ਨਹੀਂ, ਇਹ ਵੀ 800 ਰੁਪਏ ਦਾ। ਆ 900 ਰੁਪਏ ਦਾ ਗੀਜ਼ਾ ਕਾਟਨ, ਆ 4500 ਰੁਪਏ ਦਾ ਲੇਲਣ ਦਾ ਕੁੜਤਾ ਪਜਾਮਾ, ਆ 8000 ਦਾ ਪਿਓਰ ਨੈਚੁਰਲ ਕੁੜਤਾ ਪਜਾਮਾ।
ਲਓ ਜੀ, ਆ ਗਿਆ, ਆ ਗਿਆ, ਆ ਗਿਆ ਜੀ 10,000 ਵਾਲਾ ਕੋਟ ਬਣਾ 2995 ਚ ਬਣ ਕੇ ਆ ਗਿਆ। 15-15 ਹਜ਼ਾਰ ਦਾ ਕੋਟ ਪੈਂਟ 3760 ਦਵਾਂਗੇ। ਰੰਗ ਦਿਖਾਓ ਕਿੰਨੇ ਭਾਈ।
ਰੰਗ ਚੈੱਕ ਕਰੋ ਜੀ, ਆ ਚਾਹੇ ਲਾਈਟ ਲੈ ਲਓ, ਡਾਰਕ ਲੈ ਲਓ, ਜਿੰਨੇ ਮਰਜ਼ੀ ਲੈ ਲਓ ਰੰਗਾਂ ਵਿੱਚ।
ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਆ ਚੁੱਕੀ, ਚਾਹੇ ਤੁਸੀਂ ਲੈਣੀਆਂ ਚੈੱਕ, ਚਾਹੇ ਤੁਸੀਂ ਲਾਈਨ ਵਾਲੀਆਂ, ਜੋ ਮਰਜ਼ੀ ਲੈ ਜਾਓ। 350 ਰੁਪਏ ਤੋਂ ਕਹਿੰਦੇ ਸ਼ਰਟ ਸ਼ੁਰੂ ਆ।
ਬਿਲਕੁਲ ਜੀ, ਸ਼ਰਟਾਂ
ਬ੍ਰਾਂਡ ਬਹੁਤ ਵੱਡਾ MATU SHREE DASTAR, ਅਸਲ ਰੰਗ ਸਰਦਾਈ ਦੇ। ਸਾਡੇ ਕੋਲ 550 ਤੋਂ ਵੱਧ ਰੰਗ ਹੈਗੇ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਲਓ ਵੀ 400 ਦੇ 2, 400 ਦੇ 2, 400 ਦੇ 2, ਜਿਹੜੇ ਬਾਜ਼ਾਰ 'ਚ ਮਿਲਦਾ 800 ਦਾ ਇੱਕ, ਇੱਥੇ MATU SHREE DASTAR ਨੇ ਕਰਤੇ 400 ਦੇ ਦੋ ਕੁੜਤੇ ਪਜਾਮੇ। ਲੈ ਜਾਓ 200 ਰੁਪਏ 'ਚ, ਚੱਕੋ 2 200, 2 200, 2 200, ਰੰਗ ਜਿੰਨੇ ਮਰਜ਼ੀ ਲੈ ਜਾਓ ਜੀ। 200 ਰੁਪਏ ਦਾ ਕੁੜਤਾ ਪਜਾਮਾ, 200 ਰੁਪਏ ਦਾ ਕੁੜਤਾ ਪਜਾਮਾ। ਸੋ ਲਓ ਜੀ, ਗੱਲ ਇੱਥੇ ਨਹੀਂ ਮੁੱਕਦੀ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 3-3 ਹਜ਼ਾਰ ਦੇ, ਇਹ ਵੀ ਕਰਤੇ 7-700 ਦੇ ਵਿੱਚ, 700 ਰੁਪਏ ਦੇ ਵਿੱਚ ਇਦਾਂ ਦਾ ਕੁੜਤਾ ਪਜਾਮਾ। ਰੰਗ ਜਿਹੜਾ ਮਰਜ਼ੀ ਲੈ ਜਾਓ ਤੁਸੀਂ, ਡਿਜ਼ਾਈਨ ਜਿੱਦਾਂ ਦਾ ਮਰਜ਼ੀ ਬਣਾ ਲਓ, ਕੁੜਤਾ ਪਜਾਮਾ ਬਣਾ ਲਓ ਤੁਸੀਂ, ਪਠਾਨੀ ਸੂਟ ਬਣਾ ਲਓ, ਭਾਵੇਂ ਤੁਸੀਂ ਸਲਵਾਰ ਸੂਟ ਬਣਾ ਲਓ, ਇਹਦੇ ਉੱਤੇ ਪਾ ਕੇ ਬਾਸਕਟਾਂ ਵੀ ਤੁਹਾਨੂੰ ਦਵਾਂਗੇ ਡਿਜ਼ਾਈਨਰ ਅਸੀਂ। ਚਲੋ ਜੀ, ਉੱਚੇ ਲੰਮੇ ਛੈ ਛਬੀਲੇ ਗੱਭਰੂ ਭਰਾਵਾਂ ਲਈ ਬਹੁਤ ਵੱਡੀਆਂ ਆਫਰਾਂ ਲਾਤੀਆਂ। ਵੋਟਾਂ ਦਾ ਟਾਈਮ ਆ ਗਿਆ, ਚਿੱਟੇ ਰੰਗ ਦੇ ਕੁੜਤੇ ਪਜਾਮੇ, ਕਾਲੇ ਰੰਗ ਦੇ ਬੂਟ ਤੇ ਕਾਲੀਆਂ ਐਨਕਾਂ ਲਾ ਕੇ ਹੁਣ ਰੈਲੀਆਂ ਤੇ ਤੁਸੀਂ ਜਾਣਾ।
ਬਿਲਕੁਲ ਜਾਣਾ ਜੀ। ਰੇਟ ਕੀ ਹੈ ਸੁਣ ਲਓ, 700 ਰੁਪਏ ਦਾ ਵਾਈਟ ਕੁੜਤਾ ਪਜਾਮਾ ਸ਼ੁਰੂ ਹੈ। ਗੀਜ਼ਾ ਕਾਟਨ, ਪੇਪਰ ਕਾਟਨ, ਲੇਲਣ ਜੇ ਵੈਰਾਈਟੀਆਂ ਚੈੱਕ ਕਰ ਲਓ। ਆਹ ਵਾਈਟ ਦੇ ਖਾਨੇ ਆ, ਪਰ ਵੈਰਾਈਟੀਆਂ ਅੱਡ ਅੱਡ ਹੈ, ਕਿਸੇ ਦੁਕਾਨ ਤੇ ਤੁਸੀਂ ਇੰਨੇ ਵਾਈਟ ਨਹੀਂ ਦੇਖੇ ਹੋਣੇ। ਆਹ ਚੈੱਕ ਕਰੋ black colour, paper cotton, Giza cotton, linen ਤੇ ਮੈਟੀ, ਰੰਗਾ ਮੇਚੀ ਵੀ ਪੂਰੀ ਸ਼ਾਨਦਾਰ ਹੈ।
ਭਾਜੀ, ਇੱਕ ਗੱਲ ਕਲੀਅਰ ਕਰ ਦਿਓ, 200 ਰੁਪਏ ਦਾ ਕੋਟ ਪਜਾਮਾ ਵੀ ਹੈਗਾ, 700 ਰੁਪਏ ਦਾ ਕੁੜਤਾ ਪਜਾਮਾ ਵੀ ਹੈਗਾ, 500 ਦਾ ਵੀ ਹੈਗਾ।
ਜੀ ਜੀ
ਮੈਨੂੰ ਦੱਸੋ, ਕੋਈ ਸ਼ੌਕੀਨ ਭਰਾ ਆ ਜਾਵੇ, ਕੋਈ ਫੋਰਚੂਨਰ ਚ ਆ ਜਾਵੇ, ਕੋਈ ਥਾਰ ਚ ਆ ਜਾਵੇ, ਜਿੱਦਾਂ ਮਰਜ਼ੀ ਆ ਜਾਵੇ, ਕੋਈ ਹੈਵੀ ਕੁਆਲਿਟੀ ਹੈ?
ਬਿਲਕੁਲ ਜੀ, ਤੁਹਾਡੀ ਲੋੜ ਅਨੁਸਾਰ ਤੁਹਾਡੀ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਊਗਾ। ਆਹ ਚੱਕੋ ਰੇਮੰਡ ਦਾ ਕੁੜਤਾ ਪਜਾਮਾ, ਇਹ ਵੀ ਅਸੀਂ ਕੋਈ 1500 2000 ਦਾ ਨਹੀਂ, ਇਹ ਵੀ 800 ਰੁਪਏ ਦਾ। ਆਹ 900 ਰੁਪਏ ਦਾ ਗੀਜ਼ਾ ਕਾਟਨ, ਆਹ 4500 ਰੁਪਏ ਦਾ ਲੇਲਣ ਦਾ ਕੁੜਤਾ ਪਜਾਮਾ, ਆ 8000 ਦਾ ਪਿਓਰ ਨੈਚੁਰਲ ਕੁੜਤਾ ਪਜਾਮਾ।
ਸਹੀ।
ਆ ਚੱਕੋ ਜੀ ਲੇਲਣ ਦਾ 7000 ਰੁਪਏ ਦਾ ਕੁੜਤਾ ਪਜਾਮਾ, ਰਾਇਲ ਕਲਾਸ ਵੀ ਕੁੜਤੇ ਪਜਾਮੇ ਹੈਗੇ ਆ।
ਦੇਖੋ ਜੀ, ਰੰਗ ਚੈੱਕ ਕਰ ਲਓ, ਰੰਗ ਤੁਸੀਂ ਰੰਗ ਦੇਖੋ ਢੇਰ ਕਿੱਦਾਂ ਪਏ ਆ, ਰੰਗ ਕਹਿੰਦੇ ਮੁੱਕਣੇ ਨਹੀਂ ਮੁੱਕਣੇ। ਆਹ ਦੇਖੋ, ਜਿੱਦਾਂ ਦੀ ਚੀਜ਼ ਤੁਸੀਂ ਲੈਣੀ ਆ, ਪੱਗ ਦੇ ਨਾਲ ਮੈਚ ਕਰ ਲਓ, ਕੰਟਰਾਸਟ ਬਣਾ ਲਓ, ਭਾਵੇਂ ਪਜਾਮਾ ਹੋਰ ਰੰਗ ਦਾ, ਕੁੜਤਾ ਹੋਰ ਰੰਗ ਦਾ, ਜੋ ਮਰਜ਼ੀ ਬਣਾ ਲਓ, ਰੇਟ ਘੱਟ ਕਰਤੇ ਆ। ਆਹ ਦੇਖੋ ਸ਼ਰਟਾਂ, ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਆ ਚੁੱਕੀ, ਚਾਹੇ ਤੁਸੀਂ ਲੈਣੀਆਂ ਚੈੱਕ, ਚਾਹੇ ਤੁਸੀਂ ਲਾਈਨ ਵਾਲੀਆਂ, ਜੋ ਮਰਜ਼ੀ ਲੈ ਜਾਓ, 350 ਰੁਪਏ ਤੋਂ ਕਹਿੰਦੇ ਸ਼ਰਟ ਸ਼ੁਰੂ ਆ।
ਬਿਲਕੁਲ ਜੀ, ਸ਼ਰਟਾਂ ਦੇ ਵਿੱਚ ਕੋਈ ਵਾਈਟ ਲੈਣਾ, ਕੋਈ ਚੈੱਕ ਲੈਣਾ, ਲਾਈਨਿੰਗ ਲੈਣੀ, ਸ਼ਰਟਾਂ ਦੇ ਵਿੱਚ ਵੈਰਾਈਟੀ ਨਹੀਂ। ਹੁਣ ਗੱਲ ਕਰਦੇ ਮੇਨ, ਕਹਿੰਦੇ MATU SHREE DASTAR PUTLIGHAR Amritsar ਦੇ ਵਿੱਚ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾ ਚੁੱਕਿਆ ਹੈ, ਕੋਟ ਪੈਂਟ 2 ਪੀਸ 2995, 3 ਪੀਸ 3760। ਆ ਚੈੱਕ ਕਰੋ ਜੀ,
ਲਓ ਜੀ, ਆ ਗਿਆ, ਆ ਗਿਆ, ਆ ਗਿਆ ਜੀ, 10,000 ਵਾਲਾ ਕੋਟ ਪੈਂਟ 2995 ਚ ਬਣ ਕੇ ਆ ਗਿਆ। ਹੁਣ ਤੁਹਾਨੂੰ ਅਸੀਂ ਇਦਾਂ ਦੇ 10-10 ਹਜ਼ਾਰ ਵਾਲੇ ਕੋਟ ਪੈਂਟ ਸਿਲਾਈ ਕਰਕੇ ਤੁਹਾਡਾ ਸਾਈਜ਼ ਬਣਾ ਕੇ 2995 ਦੇ ਵਿੱਚ ਦੇ ਦਾਂਗੇ। ਸੋ ਲਓ ਜੀ, ਜਿਹੜਾ 15-15 ਹਜ਼ਾਰ ਦਾ ਕੋਟ ਪੈਂਟ ਆ, 3760 ਦੇਵਾਂਗੇ। ਰੰਗ ਦਿਖਾਓ ਕਿੰਨੇ ਭਾਈ।
ਰੰਗ ਚੈੱਕ ਕਰੋ ਜੀ। ਆ ਚਾਹੇ ਲਾਈਟ ਲੈ ਲਓ, ਡਾਰਕ ਲੈ ਲਓ, ਜਿੰਨੇ ਮਰਜ਼ੀ ਲੈ ਲਓ, ਰੰਗਾਂ ਮੇਚੀ ਦੀ ਕਮੀ ਨਹੀਂ ਹੈਗੀ। ਜਿਹੋ ਜਿਹਾ ਮਰਜ਼ੀ ਤੁਸੀਂ ਰੰਗ ਡਿਜ਼ਾਈਨ ਆਪਦੀ ਮਰਜ਼ੀ ਦਾ ਬਣਾ ਸਕਦੇ ਹੋ। ਟੇਲਰ ਦੀ ਕੁਆਲਿਟੀ ਕੀ ਹੈ MATU SHREE DASTAR ਪੁਤਲੀ ਘਰ ਤੇ? ਕਹਿੰਦੇ ਟੇਲਰ ਆਏ ਨਹੀਂ ਜਿੱਥੋਂ ਚੱਕਿਆ ਲਿਆ ਕੇ ਉੱਤੇ ਬਾਤਾ। MATU SHREE ਦਸਤਾਰ 'ਚ ਟੇਲਰਾਂ ਦੀ ਵੀ ਟ੍ਰੇਨਿੰਗ ਹੁੰਦੀ ਹੈ। ਮੁਕਤਸਰ ਦੇ, ਯੂਪੀ ਦੇ, ਮੋਹਾਲੀ ਦੇ, ਚੰਡੀਗੜ੍ਹ ਦੇ A class tailor, finishing A class. ਗੱਲ ਇੱਥੇ ਨਹੀਂ ਮੁੱਕਦੀ। ਕੋਟ ਪੈਂਟ 2995, 3760 ਤਾਂ ਹੈਗੇ ਹੀ ਆ। ਸਾਡੇ ਕੋਲ ਇਟਾਲੀਅਨ ਫੈਬਰਿਕ ਦੇ ਕੋਟ ਪੈਂਟ, ਸੈਲਫ ਵਾਲੇ ਕੋਟ ਪੈਂਟ, ਲਾਈਨਿੰਗ ਵਾਲੇ coat pant, check coat pant, ਇਹ ਵੀ ਕੋਈ 10 ਜਾਂ 15,000 20,000 ਨਹੀਂ, 5-7 ਹਜ਼ਾਰ ਤੋਂ ਸ਼ੁਰੂ ਹੈ ਜੀ ਕੋਟ ਪੈਂਟ ਵੀ ਵਧੀਆ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਵੀ ਬਹੁਤ ਵੱਡੀ ਖੁਸ਼ਖਬਰੀ ਇੱਥੇ। ਬ੍ਰਾਂਡ ਬਹੁਤ ਵੱਡਾ MATU SHREE DASTAR, ਅਸਲ ਰੰਗ ਸਰਦਾਈ ਦੇ ਸਾਡੇ ਕੋਲ 550 ਤੋਂ ਵੱਧ ਰੰਗ ਹੈਗੇ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਦੇਖੋ, ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈਣੀਆਂ, ਟਾਈਆਂ ਲੈ ਕੇ ਜਾ ਸਕਦੇ ਆ। ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈਗੀ ਆ, ਗਾਰੰਟੀਆਂ ਪੂਰੀਆਂ। ਬਾਈ ਜੀ, ਲਾਈਨਿੰਗ ਦਾ ਕੱਪੜਾ ਦੱਸੋ ਮੈਨੂੰ।
ਦੇਖੋ ਜੀ, ਲਾਈਨਿੰਗ ਦਾ ਕੱਪੜਾ ਸਾਡੇ ਕੋਲ MATU SHREE ਦਸਤਾਰ ਦਾ 40 ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦਾ, ਜਿਹ 'ਚ ਡਾਰਕ ਲਾਈਟ ਸਾਰੇ ਤਰ੍ਹਾਂ ਦੇ ਰੰਗ ਆ। ਸਿੱਧੀ ਜੀ ਗੱਲ ਕੀ ਹੈ, MATU SHREE DASTAR PUTLIGHAR, Putlighar ਚੌਂਕ 'ਚ ਹਜ਼ਾਰਾਂ ਦੁਕਾਨਾਂ, ਹਜ਼ਾਰਾਂ ਸ਼ੋਰੂਮ ਹੈ। ਸਾਰਿਆਂ ਤੋਂ ਅਲੱਗ ਚੀਜ਼ ਕੀ ਹੈ? ਇੱਥੇ ਰੇਟ ਸਹੀ ਹੈ, ਕੁਆਲਿਟੀ ਵਧੀਆ ਵਾ। ਚੈਲੰਜ ਕਰਕੇ ਕਹਿੰਦੇ ਆ, ਜੋ ਅਸੀਂ ਰੇਟ ਕੁਆਲਿਟੀ ਦੇ ਦੇਣੀ ਆ, ਪੂਰਾ ਜੈਂਟਸ ਦਾ ਸ਼ੋਰੂਮ ਹੈ ਸਾਡਾ, ਪੰਜਾਬ ਦੇ ਵਿੱਚ ਕਿਤੇ ਨਹੀਂ ਮਿਲਣੀ, ਸਿਰਫ MATU SHREE DASTAR ਪੁਤਲੀ ਘਰ ਮਿਲਣੀ ਹੈ ਜੀ।
ਸੋ ਛੇਤੀ ਆ ਜਾਓ ਜੀ, ਆਫਰਾਂ ਸਿਰਫ 4 ਦਿਨ ਦੀਆਂ, ਤੁਹਾਡੇ ਫਾਇਦੇ ਹੋਣੇ ਆ। 200 ਦਾ ਕੁੜਤਾ ਪਜਾਮਾ, 700 ਰੁਪਏ ਦਾ ਕੁੜਤਾ ਪਜਾਮਾ, 5000 ਦਾ ਕੁੜਤਾ ਪਜਾਮਾ, ਭਾਵੇਂ 7000 ਦਾ ਕੁੜਤਾ ਪਜਾਮਾ ਲੈ ਜਾਓ। ਪੱਗਾਂ ਦੇ ਵਿੱਚ ਵੱਡੇ ਬ੍ਰਾਂਡ ਹੈਗੇ ਆ, ਕੋਟ ਪੈਂਟਾਂ ਦੇ ਵਿੱਚ ਰੇਟਾਂ ਦੇ ਰਿਕਾਰਡ ਤੋੜ ਦਿੱਤੇ ਆ, ਸਾਰੇ ਪਾਸੇ ਵੱਡੇ ਫਾਇਦੇ ਆ। ਪੰਜਾਬ ਦੀ ਛੋਟੀ ਦੁਕਾਨ ਤੋਂ ਲੈ ਕੇ ਵੱਡੇ ਸ਼ੋਰੂਮ ਤੇ ਚੱਲ ਜਾਓ, ਐਦਾਂ ਦੇ ਰੇਟ ਨਹੀਂ ਮਿਲਣੇ, ਐਦਾਂ ਦੀ ਕੁਆਲਿਟੀ ਨਹੀਂ ਮਿਲਣੀ, ਐਡੀਆਂ ਵੱਡੀਆਂ ਆਫਰਾਂ ਨਹੀਂ ਮਿਲਣੀਆਂ।
ਟਾਈਮ ਨਾ ਖਰਾਬ ਕਰੋ, ਸਿੱਧੇ ਆ ਜਾਓ MATU SHREE DASTAR, PUTLIGHAR CHOWNK, Shri Amritsar Sahib. Cameraman Om Sandhi ਨਾਲ ਹਰਦੀਪ ਸਿੰਘ ਤੱਗੜ, Saanjh TV, Shri Amritsar Sahib.